ਸਤਿਕਾਰਯੋਗ ਸਵਰਗੀ ਗੀਤਕਾਰ ਗਾਇਕ ਇੱਕ ਸੰਸਾ ਇੱਕ ਸਾਹਿਤਕਾਰ ਜੀਰ ਸੰਧੂ ਜੀ ਉਹਦੀਆਂ ਯਾਦਾਂ ਨੂੰ ਤਾਜ਼ਾ ਕਰਨ ਵਾਸਤੇ ਉਹਨੂੰ ਹਮੇਸ਼ਾ ਲਈ ਯਾਦ ਰੱਖਣ ਵਾਸਤੇ ਦੂਰ ਦੂਰ ਆਈ ਹੋਈ ਸੰਗਤ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਬੜੀ ਮਿਹਰਬਾਨੀ ਆਪ ਜੀ ਦੀ ਬਾਹੂ ਨੇ ਦੇਖਿਆ ਮਰਨਾ ਸਫਲ ਉਹਨਾਂ ਦਾ ਬਾਹੂ ਜੀਲ ਜਿਨ੍ਹਾਂ ਦੀਆਂ ਯਾਦਾਂ ਹੋ ਜ਼ਿਹਾਰ ਸੰਧੂ ਦੀ ਯਾਦ ਇਹ ਠੀਕ ਹੈ ਉਹਦੇ ਸੁਪੁੱਤਰ ਜਗਮੋੜ ਸੰਧੂ ਹਰ ਸਾਲ ਵਾਂਗੂ ਹਰ ਸਾਲ ਮੇਲਾ ਲਾਉਂਦੇ ਨੇ ਪਰ ਮੇਲਾ ਲਾਉਣਾ ਹੋਰ ਗੱਲ ਹੈ ਲੋਕਾਂ ਦਾ ਇਕੱਠੇ ਹੋਣਾ ਹੋਰ ਗੱਲ ਹੈ ਲੋਕ ਪਿਆਰ ਕਰਦੇ ਨੇ ਜ਼ਿਹਾਰ ਸੰਧੂ ਨੂੰ ਜਦੋਂ ਉਹ ਪਰਜਵਾਨੀ ਦੇ ਵਿੱਚ ਸਟੇਜ ਤੇ ਆਉਂਦਾ ਸੀ ਉਦੋਂ ਵੀ ਪਿਆਰ ਕਰਦੇ ਸੀ ਔਰ ਜਦੋਂ ਉਹ ਦੁਨੀਆ ਦੇ ਵਿੱਚੋਂ ਸਾਨੂੰ ਵਿਛੋੜਾ ਦੇ ਗਿਆ ਉਦੋਂ ਵੀ ਪਿਆਰ ਕਰਦੇ ਨੇ ਔਰ ਹਮੇਸ਼ਾ ਪਿਆਰ ਕਰਦੇ ਰਹਿਣਗੇ ਜੀਦਾਰ ਸੰਦੂ ਇੱਕ ਸੰਸਥਾ ਸੀ ਅਸੀਂ ਇਕੱਠਿਆਂ ਦੇ ਕੰਮ ਕੀਤਾ ਪਬਲਿਕ ਰਿਲੇਸ਼ਨ ਦੇ ਵਿੱਚ ਅਸੀਂ ਇਕੱਠੇ ਰਹੇ ਆ ਪੰਜ ਚਾਰ ਸਾਲ ਸਟੇਜਾਂ ਤੇ ਵੀ ਰਹੇ ਆ ਮੈਂ ਸਮਝਦਾ ਐਸੀ ਸ਼ਖਸੀਅਤ ਐਸਾ ਹੁਨਰ ਵਾਲਾ ਬੰਦਾ ਹੁਨਰ ਕੋਈ ਵੀ ਹੁੰਦਾ ਲਿਖਣ ਦਾ ਵੀ ਹੁੰਦਾ ਗਾਉਣ ਦਾ ਵੀ ਹੁੰਦਾ ਮਿਊਜ਼ੀਕਲ ਦਾ ਵੀ ਮਤਲਬ ਵਜਾਉਣ ਦਾ ਵੀ ਹੁੰਦਾ ਹੁਨਰ ਕੋਈ ਵੀ ਹੁੰਦਾ ਉਹ ਆਪਣੇ ਹੁਨਰ ਦੇ ਵਿੱਚ ਇੰਨਾ ਮਾਹਰ ਸੀਗਾ ਵੀ ਲੋਕ ਉਹਨੂੰ ਯਾਦ ਕਰਦੇ ਰਹਿਣਗੇ ਤਾਂ ਜ਼ਿੰਦਗੀ ਯਾਦ ਕਰਦੇ ਰਹਿਣਗੇ ਕਦੇ ਵੀ ਉਹਦੀ ਯਾਦ ਉਹਦੀ ਆਵਾਜ਼ ਉਹਦੀ ਲੇਖਣੀ ਇਸ ਦੁਨੀਆ ਤੋਂ ਕਦੇ ਖਤਮ ਨਹੀਂ ਹੋਊਗੀ ਕਿਉਂਕਿ ਜਿਉਂ-ਜਿਉਂ ਨਵੀਂ ਜਨਰੇਸ਼ਨ ਆ ਰਹੀ ਹੈ ਔਰ ਉਹ ਪੜ ਕੇ ਔਰ ਉਹ ਸੁਣ ਕੇ ਉਹਨਾਂ ਗੀਤਾਂ ਨੂੰ ਜਿਹੜੇ ਗੀਤ ਜੇਦਾਰ ਸੰਧੂ ਨੇ ਲਿਖੇ ਨੇ ਉਹ ਵਾਕਈ ਇਹ ਸੋਚਦੇ ਨੇ ਵੀ ਯਾਰ ਅਸੀਂ ਉਸ ਵੇਲੇ ਹੁੰਦੇ ਅਸੀਂ ਪਤਾ ਨਹੀਂ ਕਿੰਨਾ ਕੁ ਸਵਾਦ ਲੈਂਦੇ ਕਿੰਨਾ ਕੁ ਆਨੰਦ ਮਾਣਦੇ ਇਹ ਸ਼ਖਸੀਅਤ ਸਤੋਂ ਪਹਿਲਾਂ ਹੋ ਚੁੱਕੀ ਹੈ ਤਾਂ ਦੋਸਤੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੁਸੀਂ ਮੈਨੂੰ ਪਤਾ ਬਹੁਤ ਦੂਰੋਂ ਦੂਰੋਂ ਆਏ ਹੋ ਹਮੇਸ਼ਾ ਆਉਂਦੇ ਹੋ ਔਰ ਤੁਸੀਂ ਇਸੇ ਤਰ੍ਹਾਂ ਦੇ ਦਰਸ਼ਕਾਂ ਦੀ ਯਾਦ ਨੂੰ ਤਾਜ਼ਾ ਰੱਖਦੇ ਹੋ ਰੱਖ ਰਹੇ ਹੋ ਤੇ ਰੱਖੋਗੇ ਵੀ ਇਹਨਾ ਕਹਿੰਦਾ ਹੋਇਆ ਮੈਂ ਤਾਂ ਦੁੱਖ ਵਿੱਚ ਮੰਗਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਮੈਂ ਬੜਾ ਖੁਸ਼ਕਿਸਮਤ ਆ ਕੁੱਲੀ ਬਹਿ ਗਿਆ ਚਣਾ ਤੋਂ ਪਰ ਪਾ ਕੇ ਕੁੱਲੀ ਬਹਿ ਗਿਆ ਚਣਾ ਤੋਂ ਪਰ ਪਾ ਕੇ ਸੌਖਾ ਨੇ ਉਹ ਯਾਰ ਲਬਣਾ ਬੈਠਾ ਪਟ ਦਾ ਕਬਾਬ ਬਣਾ ਕੇ ਸੌਖਾ ਨੇ ਉਹ ਯਾਰ ਲਬਣਾ ਹਾਂ ਹਾਂ ਪੁੱਛੋਂ ਸੁਣੀ ਨੂੰ ਪਿਆਰ ਕਿੰਜ ਕਰੀਦਾ ਕੱਚੇ ਥੜੇ ਆਏ ਤੇ ਚਣਾ ਚ ਕਿਵੇਂ ਤਰੀਦਾ ਜਿੰਨੂੰ ਮਿਲ ਜਾਵੇ ਯਾਰ ਹੋ ਜੇ ਰੱਬ ਦਾ ਦਿਸਾਰ ਹਾਏ ਐ ਮਿਲ ਜਾਵੇ ਯਾਰ ਹੋ ਜੇ ਰੱਬ ਦਾ ਦਿਸਾਰ ਉਹਨੇ ਲੈਣਾ ਕੀ ਸਵਈ ਗਾਂਝ ਜਾਗੇ ਉਹਨੇ ਲੈਣਾ ਕੀ ਸਵਈ ਗਾਂਝ ਜਾਗੇ ਸੌਖਾ ਨਹੀਂ ਓ ਯਾਰ ਲਪਣਾ ਬੈਠਾ ਪੱਟ ਦਾ ਕਬਾਬ ਬਣਾਗੇ ਸੌਖਾ ਨਹੀਂ ਓ ਯਾਰ ਲਪਣਾ ਹਾਂ ਹਾਂ ਪੁੱਛਾਓ ਸਸੀ ਨੂੰ ਕਹਾਣੀ ਪੁੱ ਨੂੰ ਯਾਰ ਦੀ ਚੌਸ ਸੀ ਨੂੰ ਕਹਾਣੀ ਪੁਨ ਯਾਰ ਦੀ ਫਿਰਦੀ ਥਲਾ ਤੇ ਵਿਚਾਰੀ ਥਾ ਮਾਰਦੀ ਰਾਤੀ ਸੇਜ ਤੇ ਸਵਾਇਆ ਸੂਬਾ ਨਜ਼ਰੀਨਾ ਆਇਆ ਹੈ ਐ ਸੇਜ ਤੇ ਸਵਾਇਆ ਸੂਬਾ ਨਜ਼ਰੀਨਾ ਆਇਆ ਸੱਤੀ ਟਿੱਕ ਪੈਥਲਾ ਤੇ ਗਸ਼ਖਾ ਗੇ ਸੌਖਾ ਨਿਓ ਯਾਰ ਲਬਣਾ ਬੈਠਾ ਪੱਟ ਦਾ ਕਬਾਬ ਬਣਾ ਗੇ ਸੌਖਾ ਨਿਓ ਯਾਰ ਲਬਣਾ ਬੈਠਾ ਪੱਟ ਦਾ ਕਬਾਬ ਬਣਾ ਗੇ ਸੌਖਾ ਨਿਓ ਯਾਰ ਲਬਣਾ ਧੰਨਵਾਦ ਬਹੁਤ ਬਹੁਤ ਸ਼ੁਕਰੇ ਬਹੁਤ ਜਿਹੜੇ ਖੜੇ ਆ ਤਾੜੀ ਮਾਰਦੇ ਆ ਤੁਹਾਡੀ ਬਨਵਾਇ ਸੀਗੀ ਬਹੁਤ ਵਧੀਆ ਤੇ ਸ਼ੂਬਾ ਉਨੇਸ਼ੀਆਂ ਆ ਆਦਮਪੜ ਤੋਂ ਹਰ ਸਾਲ ਆਉਂਦੇ ਆ ਬਾਈ ਜੀ ਹੱਥ ਖੜਾ ਕਰ ਦਿਓ ਧੰਨਵਾਦ ਆ ਤੁਹਾਡਾ ਬਹੁਤ ਮਾਨ ਕਰਦੇ ਆ ਬਹੁਤ ਬਹੁਤ ਮਿਹਰਬਾਨੀ ਹੁਣ ਮੈਂ ਬੀਬਾ ਜੀ ਨੂੰ ਬੇਨਤੀ ਕਰੂੰਗਾ ਕਿ ਹੁਣ ਟਾਈਮ ਘਟਾ ਗੱਲਾਂ ਬਾਤਾਂ ਦਾ ਮੇਰਾ ਵੀ ਜੀ ਕਹਦਾ ਮੈਂ ਵੀ ਕੁਝ ਸੁਣਾਵਾਂ ਪਰ ਹੁਣ ਟਾਈਮ ਦਾ ਧਿਆਨ ਰੱਖਣਾ ਪੈਂਦਾ ਤੇ